ਤੇ ਮੈਂ ਤੁਹਾਨੂੰ ਸਿੱਧਾ ਗੱਲ ਕਹਿਣਾ ਚਾਹੂੰਗੀ ਜਿਹੜੇ ਲੋਕੀ ਕਹਿੰਦੇ ਨੇ ਇਹ ਕਾਦੀ ਮਜਬੂਰੀ ਹੋਈ ਜੀ ਡਾਂਸ ਹੀ ਕਰਨਾ ਆ ਚਲਿੱਤਰਤਾ ਹੀ ਕਰਨੀ ਆ ਨਚਤਰਤਾ ਹੀ ਕਰਨੀ ਆ ਤੁਸੀਂ ਹੋਰ ਵੀ ਕੰਮ ਕਰ ਲਓ ਨਹੀਂ ਪਈ ਮੈਂ ਤਾਂ ਡਾਂਸ ਕਰਨਾ ਵੈਸੇ ਤਾਂ ਮੇਰੀਆਂ ਪਾਰਟੀਆਂ ਸਾਰੀਆਂ ਐਨਆਰਆਈ ਹੁੰਦੀਆਂ ਵਧੀਆ ਫੰਕਸ਼ਨ ਹੁੰਦੇ ਮੈਂ ਫਰੈਂਡ ਡੀਜੇ ਨਕੋਦਰ ਦੇ ਨਾਲ ਕੰਮ ਕਰਦੀ ਰਹੀ ਆ ਤਾਂ 5-4 ਸਾਲ ਕੰਮ ਕੀਤੇ ਆ ਮਤਲਬ ਇੱਥੇ ਕਹਿਣ ਦਾ ਮਤਲਬ ਇਹ ਆ ਕਿ ਸਿਕਿਉਰਿਟੀ ਕੋਈ ਨਹੀਂ ਹੈਗੀ ਸਾਡੀ ਸਿਰਫ ਅਸੀਂ ਆ ਦੀ ਰਿਸਪੌਂਸਿਬਿਲਟੀ ਤੇ ਕੰਮ ਕਰਦੇ ਆ ਤੇ ਇਹ ਜਿਹੜੇ ਲੋਕ ਸਮਝ ਲੈਂਦੇ ਨੇ ਕਿ ਇਹਨਾਂ ਦੀ ਮਜਬੂਰੀ ਆ ਉਹ ਵਿਵਾਦ ਜੀ ਇਹ ਹੋਇਆ ਦੀਆਂ ਨੇ ਬਟ ਇਹ ਚੀਜ਼ ਮੇਰੇ ਨਾਲ ਪਹਿਲੀ ਵਾਰ ਹੋਈ ਹੈ ਜਿੱਥੇ ਮੈਂ ਹਰਟ ਹੋਈ ਹਾਂ ਚੀਜ਼ਾਂ ਪਹਿਲਾਂ ਵੀ ਹੋਈਆਂ ਨੇ ਇਦਾਂ ਦੀਆਂ ਕੋਈ ਇਸ਼ਾਰੇ ਕਰਦਾ ਆਪਾਂ ਇਗਨੋਰ ਕਰ ਦਿੰਨੇ ਆ ਕੋਈ ਬੈਡ ਮਤਲਬ ਇਸ਼ਾਰੇ ਕਰੇ ਇੰਗੁਲਾੰਗਲਾ ਕਰ ਰਿਹਾ ਜੋ ਵੀ ਆਪਾਂ ਇਗਨੋਰ ਕਰ ਦਿੰਨੇ ਆ ਤੇ ਇਸ ਬੰਦੇ ਨੇ ਕੀ ਕੀਤਾ ਮੈਨੂੰ ਕਹਿੰਦਾ ਕਿ ਤੂੰ ਸਟੇਜ ਤੇ نیچے ਆ ਕੇ ਡਾਂਸ ਕਰ ਠੀਕ ਹੈ ਮੈਂ ਕੱਲੀ ਖੜੀ ਸੀ ਉਸ ਵੀਡੀਓ ਤੁਸੀਂ ਦੇਖਿਆ ਬੋਲਿਆ ਮੈਂ ਕਿ ਮੈਂ ਵੀ ਕੁੜੀ ਆ ਮੈਂ ਵੀ ਇਨਸਾਨ ਆ ਠੀਕ ਹੈ ਨਾ ਮੈਂ ਕੰਮ ਕਰਦੀ ਦਾ ਮਤਲਬ ਵੇ ਥੋੜਾ ਤੁਸੀਂ ਮੈਨੂੰ ਇਦਾਂ ਦਾ ਮੈਂ ਬੋਲਦੀ ਪਈ ਸੀ ਹੱਲੇ ਤੇ ਉਹ ਦੂਜੇ ਬੰਦੇ ਨੇ ਆ ਕੇ ਗਲਾਸ ਮੇਰੇ ਵੱਲ ਸਿੱਟਿਆ ਮੈਂ ਤੇ ਕਿੰਨੀ ਜੇ ਸ਼ਰਾਬ ਪੀਤੀ ਵੀ ਹੁੰਦੀ ਆ ਤੇ ਉਹਨਾਂ ਦੀਆਂ ਪਹਿਣਾ ਵੀ ਆਈਆਂ ਹੁੰਦੀਆਂ ਨੇ ਮਾਵਾ ਵੀ ਤਾਂ ਨਾਲ ਆਈਆਂ ਹੁੰਦੀਆਂ ਨੇ ਤੇ ਇਹ ਇਹ ਦੂਜੀਆਂ ਬਗਾਨੀਆਂ ਕੁੜੀਆਂ ਨੂੰ ਹੀ ਕਿਉਂ ਇਦਾਂ ਦਾ ਰਿਐਕਟ ਕਰਦੇ ਨੇ ਇਹ ਗੱਲਾਂ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਕੁਝ ਚੀਜ਼ਾਂ ਸਾਹਮਣੇ ਆਉਂਦੀਆਂ ਕੁੜੀਆਂ ਦੇ ਨਾਲ ਕੁਝ ਕੁੜੀਆਂ ਜਿਹੜੀਆਂ ਨੇ ਘਰਦਿਆਂ ਤੋਂ ਚੋਰੀ ਕੰਮ ਕਰ ਰਹੀਆਂ ਨੇ ਇਸ ਲਾਈਨ ਦੇ ਵਿੱਚ ਤੇ ਉਹ ਇਸ ਕਰਕੇ ਕਹਿੰਦੀਆਂ ਨੇ ਕਿ ਨਹੀਂ ਛੱਡ ਪਰਾਂ ਮੇਰਾ ਨਾਮ ਹੈਗਾ ਜੀ ਸਿਮਰ ਸੰਧੂ ਵੈਸੇ ਮੇਰਾ ਫੁੱਲ ਨੇਮ ਸਿਮਰਨਜੀਤ ਕੋਹਰਾ ਔਰ ਐਸ ਲਾਈਨ ਦੇ ਵਿੱਚ ਮੇਰਾ ਨਾਮ ਸਿਮਰ ਸੰਧੂ ਆ। ਮੈਂ ਇੱਕ ਵੀਡੀਓ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਜਿਸ ਦੇ ਵਿੱਚ ਨਾ ਤੁਸੀਂ ਕੁਝ ਬੋਲਦੇ ਵੀ ਦਿਖਾਈ ਦੇ ਰਹੇ ਹੋ ਤੇ ਉਹਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਕੀ ਪੂਰਾ ਵਿਵਾਦ ਕੀ ਹੋਇਆ ਸੀ ਉਹ ਵੀ ਬੜਾ ਫੋਟਾ ਸੀ। ਉਹ ਵਿਵਾਦ ਜੀ ਇਹ ਹੋਇਆ ਸੀਗਾ ਸਾਨੂੰ ਰੈਗੂਲਰ ਹੀ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ ਬਟ ਇਹ ਜਿਹੜਾ ਵਿਵਾਦ ਸੀਗਾ ਜਿਆਦਾ ਕੀ ਕਹਿੰਦੇ ਆ ਕੀ ਜਿਹਨੂੰ ਕਹਿੰਦੇ ਨੇ ਆਪਾਂ ਕਿ ਹਾਈਲਾਈਟ ਨਹੀਂ ਮਤਲਬ ਇਹ ਚੀਜ਼ ਮੇਰੇ ਨਾਲ ਪਹਿਲੀ ਵਾਰ ਹੋਈ ਹੈ ਜਿਸ ਵਿੱਚ ਮੈਂ ਹਰਟ ਹੋਈ ਹਾਂ। ਚੀਜ਼ਾਂ ਪਹਿਲਾਂ ਵੀ ਹੋਈਆਂ ਨੇ ਇਦਾਂ ਦੀ ਕੋਈ ਇਸ਼ਾਰੇ ਕਰਦਾ ਆਪਾਂ ਇਗਨੋਰ ਕਰ ਦਿੰਨੇ ਆ ਕੋਈ ਬੈਡ ਮਤਲਬ ਇਸ਼ਾਰੇ ਕਰੇ ਇੰਗੁਲਾੰਗਲਾ ਕਰ ਰਿਹਾ ਜੋ ਵੀ ਆਪਾਂ ਇਗਨੋਰ ਕਰ ਦਿੰਨੇ ਆ ਆਪਾਂ ਦੂਜੇ ਪਾਸੇ ਲੱਗ ਜਾਨੇ ਆਪਣਾ ਧਿਆਨ ਹਟਾ ਕੇ ਕਿਉਂਕਿ ਸਾਨੂੰ ਕਿਹਾ ਜਾਂਦਾ ਵਾ ਕਿ ਤੁਸੀਂ ਆਪਣੀ ਪਰਫਾਰਮੈਂਸ ਤੇ ਧਿਆਨ ਦੇਣਾ ਆ ਬਸ ਠੀਕ ਆ ਓਕੇ ਤੇ ਇਸ ਬੰਦੇ ਨੇ ਕੀ ਕੀਤਾ ਮੈਨੂੰ ਕਹਿੰਦਾ ਕਿ ਤੂੰ ਸਟੇਜ ਤੇ نیچے ਆ ਕੇ ਡਾਂਸ ਕਰ ਠੀਕ ਆ ਮੈਂ ਕੱਲੀ ਖੜੀ ਸੀ ਉਸ ਵੀਡੀਓ ਤੁਸੀਂ ਦੇਖਿਆ ਮੈਂ ਕੱਲੀ ਖੜੀ ਸੀ ਤੇ ਮੈਨੂੰ ਕਹਿੰਦਾ نیچے ਆ ਕੇ ਡਾਂਸ ਕਰ ਆਪਣੀ ਪੈਸੇ ਦੀ ਧੌਂਸ ਦਿਖਾ ਰਿਆ ਸੀ ਮੈਨੂੰ ਤੇ ਫਿਰ ਮੈਨੂੰ ਕਹਿੰਦਾ ਕਿ ਤੁਸੀਂ ਜੇ ਨਹੀਂ نیچے ਆਣਾ ਕਹਿੰਦਾ ਤੂੰ ਜਾ ਮੈਨੂੰ ਕਹਿੰਦਾ ਤੂੰ ਸਟੇਅਰ ਤੋਂ نیچے ਜਾ ਮੈਂ ਕਿਹਾ ਠੀਕ ਆ ਮੈਂ ਕਿਹਾ ਮੈਂ ਚਲ ਜਾਨੀ ਇੱਕ ਵਾਰੀ ਮੈਂ ਚਲ ਗਈ ਫਿਰ ਦੂਜੀ ਵਾਰ ਮੈਨੂੰ ਉਹਨਾਂ ਨੇ ਆਪ ਉਹਨਾਂ ਨੇ ਭੇਜਿਆ ਕਿ ਉਹ ਤੁਹਾਨੂੰ ਨਾ ਬੁਲਾਉਂਦੇ ਪਏ ਡਾਂਸਿੰਗ ਠੀਕ ਹੈ ਮੈਂ ਗਈ ਉੱਥੇ ਖੜੀ ਖੜੀ ਹੋ ਗਈ ਮੈਂ ਉੱਥੇ ਡਾਂਸ ਕਰਨ ਲਈ ਖੜੀ ਹੋ ਗਈ ਕਿ ਫਿਰ ਵੀ ਮੈਨੂੰ ਕਹਿੰਦੇ ਆ ਕਿ ਤੂੰ ਨਾ نیچے ਆ ਕੇ ਤੈਨੂੰ ਕਿਹਾ ਸੀ ਤੈਨੂੰ ਕਿਹਾ نیچے ਆ ਮੈਂ ਕਿਹਾ ਮੈਨੂੰ ਉਹਨਾਂ ਨੇ ਪਿੱਛੇ ਵਾਲਿਆਂ ਨੇ ਭੇਜਿਆ ਲਾਡੀ ਹੋਣਾ ਨੇ ਕਿ ਸਿਰਫ ਉੱਪਰ ਹੀ ਡਾਂਸ ਕਰਨਾ نیچے ਨਹੀਂ ਜਾਣਾ ਮੈਂ ਜਿਹੜੀ ਪੂਰੀ ਵਾਰਦਾਤ ਹੋਈ ਹੈ ਨਾ ਫਿਰ ਮੈਨੂੰ ਕਹਿੰਦੇ ਆ ਕਿ ਦੂਜੇ ਬੰਦੇ ਇੱਕ ਆ ਕੇ ਕਹਿੰਦਾ ਮੈਂ ਉਹਨੂੰ ਬੋਲਿਆ ਮੈਂ ਕਿਹਾ ਮੈਂ ਵੀ ਕੁੜੀ ਆ ਮੈਂ ਵੀ ਇਨਸਾਨ ਆ ਠੀਕ ਆ ਨਾ ਮੈਂ ਕੰਮ ਕਰਦੀ ਦਾ ਮਤਲਬ ਇਹ ਥੋੜੀ ਤੁਸੀਂ ਮੈਨੂੰ ਐਦਾ ਦਾ ਮੈਂ ਬੋਲਦੀ ਪਈ ਸੀ ਹੱਲੇ ਤੇ ਉਹ ਦੂਜੇ ਬੰਦੇ ਨੇ ਆ ਕੇ ਗਲਾਸ ਮੇਰੇ ਵੱਲ ਸਿੱਟਿਆ ਮਾਰਿਆ ਗਲਾਸ 'ਚ ਹੈ ਕੀ ਸੀ ਤੇ ਉਹ ਉਹਨਾਂ ਨੇ ਮੈਨੂੰ ਮਤਲਬ ਮੇਰੇ ਵੱਲ ਮਾਰਿਆ ਅਟੈਕ ਆਪਣੇ ਵੱਲੋਂ ਕੀਤਾ ਪਰ ਮੇਰੇ ਲੱਗਿਆ ਨਹੀਂ ਉਹ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਬਾਹਾਂ ਵਗੈਰਾ ਖਿੱਚ ਲੀਆਂ ਮੇਰੀਆਂ ਫਿਰ ਮੈਂ ਥੋੜਾ ਹਾਈਪਰ ਹੋ ਗਈ ਤਾਂ ਫਿਰ ਮੈਂ ਗਾਲਾ ਗੂਲਾ ਜਿਹੜੀਆਂ ਕੱਡੀਆਂ ਵਾ ਜੀ ਹਾਂ ਮੈਂ ਕੱਡੀਆਂ ਨੇ ਕਿਉਂਕਿ ਅ ਇਨਸਾਨ ਆ ਮੈਂ ਕੁੜੀਆਂ ਤਾਂ ਜੇ ਮੈਂ ਗੰਦੀ ਗੰਦੀ ਲੈਂਗੁਏਜ ਯੂਜ਼ ਕਰ ਲਈ ਤਾਂ ਫਿਰ ਕੀ ਹੋ ਗਿਆ ਪਰ ਹੈਗੀ ਤਾਂ ਇਨਸਾਨ ਉਹਨਾਂ ਦੇ ਡਰਿੰਕ ਕੀਤੀ ਹੋਈ ਸੀ ਹਾਂਜੀ ਜੀ ਬਿਲਕੁਲ ਉਹਨਾਂ ਨੇ ਪੈਗ ਵਾਲਾ ਮੇਰੇ ਜਿਹੜਾ ਗਲਾਸ ਮਾਰਿਆ ਵਾ ਹਾਂਜੀ ਸ਼ਰਾਬ ਚ ਰੱਜੋ ਇਸੀ ਮਤਲਬ दारू ਪੀ ਦੀ ਹਾਂਜੀ ਹਾਂਜੀ ਬਿਲਕੁਲ ਮੈਂ ਤਾਂ ਇਹ ਕਿ ਨਹੀਂ ਜੇ ਸ਼ਰਾਬ ਪੀਤੀ ਵੀ ਹੁੰਦੀ ਆ ਤੇ ਉਹਨਾਂ ਦੀਆਂ ਭੈਣਾਂ ਵੀ ਆਈਆਂ ਹੁੰਦੀਆਂ ਨੇ ਮਾਵਾ ਵੀ ਤਾਂ ਨਾਲ ਆਈਆਂ ਹੁੰਦੀਆਂ ਨੇ ਤੇ ਇਹ ਇਹ ਦੂਜੀਆਂ ਬਗਾਨੀਆਂ ਕੁੜੀਆਂ ਨਹੀਂ ਕਿ ਉਹ ਇਦਾਂ ਦਾ ਰਿਐਕਟ ਕਰਦੇ ਨੇ ਨਹੀਂ ਲੱਗਦਾ ਨਹੀਂ ਕਿ ਇੱਕ ਮਤਲਬ ਮਹਿਲਾ ਵਾਸਤੇ ਜਾਂ ਕੁੜੀਆਂ ਵਾਸਤੇ ਬੜਾ ਔਖਾ ਹੋ ਗਿਆ ਕਿਉਂਕਿ ਹੁਣ ਕਾਰੋਬਾਰ ਤੇ ਜਾਂ ਕੰਮ ਤਾਂ ਕਰਨਾ ਹੀ ਕਰਨਾ ਵਾ ਬਿਲਕੁਲ ਜੀ ਵੀ ਜੇ ਹੁਣ ਜਦੋਂ ਸਟੇਜ ਪਰਫਾਰਮੈਂਸ ਜਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ ਪੜੇ ਲਿਖੇ ਹੋਣ ਦੇ ਬਾਵਜੂਦ ਲੋਕ ਇਸ ਤਰ੍ਹਾਂ ਜਿਹੜਾ ਮਹਿਲਾਵਾਂ ਨਾਲ ਸਲੂਕ ਕਰਦੇ ਲੱਗਦਾ ਕਿਤਨਾ ਕਿਤੇ ਹਾਂਜੀ ਬਿਲਕੁਲ ਇਹ ਸਿਕਿਉਰਟੀ ਪਤਾ ਕੀ ਹੈ 40% ਲੋਕ ਨਹੀਂ ਜਿਹੜੇ ਜਿਹੜੇ ਅੱਜ ਕੱਲ ਜਿਹੜੇ ਵੈਸੇ ਤਾਂ ਮੇਰੀਆਂ ਪਾਰਟੀਆਂ ਸਾਰੀਆਂ ਐਨਆਰਈ ਹੁੰਦੀਆਂ ਵਧੀਆ ਫੰਕਸ਼ਨ ਹੁੰਦੇ ਮੈਂ ਫਰੈਂਡ ਡিজਨ ਕੁਦਰ ਦੇ ਨਾਲ ਕੰਮ ਕਰਦੀ ਰਹੀਆਂ ਤੇ ਲਾਸਟ ਉਸ ਬੰਦੇ ਨੇ ਵੀ ਆ ਕੇ ਮੈਨੂੰ ਕਹਿਤਾ ਜਦੋਂ ਆਹ ਪ੍ਰੋਬਲਮ ਹੋਈ ਹੈ ਤੇ ਉਹ ਵੀ ਬੰਦਾ ਮੈਨੂੰ ਆ ਕੇ ਕਹਿੰਦਾ ਹੈ ਸਾਡਾ ਨਾਂ ਨਹੀਂ ਹੈਗਾ ਵਿੱਚ ਸਾਡੇ ਬੈਨਰ ਦਾ ਨਾਂ ਨਹੀਂ ਹੈਗਾ ਮੈਂ ਕਿਹਾ ਉਹ ਦਿਨ ਭੁੱਲ ਗਿਆ ਵਾ ਜਦੋਂ ਤੇਰੇ ਬੈਨਰ ਤੇ ਮੈਂ ਤਿੰਨ ਚਾਰ ਸਾਲ ਕੰਮ ਕੀਤੇ ਆ ਮਤਲਬ ਇੱਥੇ ਕਹਿਣ ਦਾ ਮਤਲਬ ਇਹ ਆ ਕਿ ਸਿਕਿਉਰਟੀ ਕੋਈ ਨਹੀਂ ਹੈਗੀ ਸਾਡੀ ਸਿਰਫ ਅਸੀਂ ਆ ਦੀ ਰਿਸਪੌਂਸਿਬਿਲਟੀ ਤੇ ਕੰਮ ਕਰਦੇ ਆ ਤੇ ਇਹ ਜਿਹੜੇ ਲੋਕ ਸਮਝ ਲੈਂਦੇ ਨੇ ਕਿ ਇਹਨਾਂ ਦੀ ਮਜਬੂਰੀ ਆ ਤੇ ਮੈਂ ਤੁਹਾਨੂੰ ਸਿੱਧਾ ਗੱਲ ਕਹਿਣਾ ਚਾਹੂੰਗੀ ਜਿਹੜੇ ਲੋਕ ਕਹਿੰਦੇ ਨੇ ਇਹ ਕਾਦੀ ਮਜਬੂਰੀ ਹੋਈ ਜੀ ਡਾਂਸ ਹੀ ਕਰਨਾ ਆ ਚਲਿੱਤਰਤਾ ਹੀ ਕਰਨੀ ਆ ਨਚਤਰਤਾ ਹੀ ਕਰਨੀ ਆ ਤੁਸੀਂ ਹੋਰ ਵੀ ਕੰਮ ਕਰ ਲਓ ਨਹੀਂ ਪਈ ਮੈਂ ਤਾਂ ਡਾਂਸ ਕਰਨਾ ਆ ਮੇਰੀ ਜੋਬ ਆ ਡਾਂਸ ਤੁਹਾਡੇ ਗਰੁੱਪ ਨੇ ਤੁਹਾਡਾ ਸਟੈਂਡ ਲਿਆ ਤੁਹਾਡੇ ਨਾਲ ਖੜੇ ਹੋ ਹਾਂਜੀ ਤੁਹਾਡੇ ਗਰੁੱਪ ਨੇ ਸਟੈਂਡ ਲਿਆ ਨਹੀਂ ਜੀ ਉਹ ਸਿਰਫ ਮੈਨੂੰ ਕਹਿ ਰਹੇ ਸੀਗੇ ਕਿ ਸਿਮਰ ਆਪਾਂ ਪੇਮੈਂਟ ਲੈਣੀ ਹੈ ਤੂੰ ਚੁੱਪ ਕਰ ਜਾ ਪੇਮੈਂਟ ਮਿਲੀ ਤੁਹਾਨੂੰ ਬਾਅਦ ਵਿੱਚ ਹਾਂਜੀ ਪੇਮੈਂਟ ਉਹਨਾਂ ਨੇ ਮੈਨੂੰ ਪਹਿਲਾਂ ਹੀ ਕਰ ਦਿੱਤੀ ਸੀ ਕਿ ਤੂੰ ਜਾ ਇੱਥੋਂ ਮੈਂ ਕਿਹਾ ਮੈਂ ਕਿਉਂ ਜਾਵਾਂ ਜਦ ਮੇਰੀ ਕੋਈ ਗਲਤੀ ਨਹੀਂ ਹੈ ਠੀਕ ਹੈ ਹਾਂਜੀ ਉਹ ਮੈਂ ਤੁਹਾਨੂੰ ਦੱਸਿਆ ਨਾ ਉਹ ਪੈਸੇ ਦੀ ਤੋਂਸ ਦਿਖਾ ਰਹੇ ਸੀ ਤੇ ਮੈਂ ਮੈਂ ਸਗੋ ਗਰੁੱਪ ਵਾਲਿਆਂ ਨੂੰ ਕਿਹਾ ਤੁਸੀਂ ਇੱਕ ਵਾਰੀ ਮੇਰੇ ਨਾਲ ਖੜੇ ਤਾਂ ਹੋਵੋ ਮੈਂ ਤੁਹਾਡੇ ਪੂਰਾ ਸੀਜ਼ਨ ਫ੍ਰੀ ਸ਼ੋਅ ਲਾਵਾਂਗੀ ਪਰ ਉਹ ਕੋਈ ਵੀ ਬੰਦਾ ਮੇਰੇ ਵੱਲ ਦੀ ਗੱਲ ਛੱਡ ਕੇ ਉਹਨਾਂ ਵੱਲ ਦੀ ਹੀ ਗੱਲ ਕਰਦਾ ਹਾਂ ਹਾਂ ਜੀ ਹਾਂ ਜੀ ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਹੈ ਜਿਵੇਂ ਅੱਜ ਤੁਹਾਡੇ ਨਾਲ ਆ ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ ਇਹ ਗੱਲਾਂ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਕੁਝ ਚੀਜ਼ਾਂ ਸਾਹਮਣੇ ਆਉਂਦੀਆਂ ਕੁੜੀਆਂ ਦੇ ਨਾਲ ਕੁਝ ਕੁੜੀਆਂ ਜਿਹੜੀਆਂ ਨੇ ਘਰਦਿਆਂ ਤੋਂ ਚੋਰੀ ਕੰਮ ਕਰ ਰਹੀਆਂ ਨੇ ਇਸ ਲਾਈਨ ਦੇ ਵਿੱਚ ਤੇ ਉਹ ਇਸ ਕਰਕੇ ਕਹਿੰਦੀਆਂ ਨੇ ਕਿ ਨਹੀਂ ਛੱਡ ਪਰਾ ਤੇ ਕਈ ਕੁੜੀਆਂ ਕਹਿੰਦੀਆਂ ਕਿ ਡਰ ਜਾਂਦੀਆਂ ਨੇ ਹਨਾ ਇਦਾਂ ਹੁੰਦਾ ਵਾ ਤੇ ਤੁਹਾਡੇ ਪਰਿਵਾਰ ਨੇ ਤੁਹਾਡੇ ਸਾਥ ਦਿੱਤਾ ਤੁਹਾਡਾ ਪਰਿਵਾਰ ਨਾਲ ਖੜਾ ਹੈ ਤੁਹਾਡੇ ਹਾਂਜੀ ਹਾਂਜੀ ਬਿਲਕੁਲ ਮੇਰਾ ਪਰਿਵਾਰ ਨਾਲ ਸਾਰਾ ਹੀ ਖੜਾ ਹੈ ਮੇਰੇ ਪਰਿਵਾਰ ਨੇ ਇਹ ਵੀ ਗੱਲ ਕਹੀ ਹੈ ਕਿ ਤੂੰ ਇਹ ਕੰਮ ਨਾ ਕਰਿਆ ਕਰ ਮੈਂ ਕਹਿੰਨੀ ਆ ਕਿ ਦੇਖੋ ਮੈਂ ਕੋਈ ਗਲਤ ਕੰਮ ਨਹੀਂ ਕਰ ਰਹੀ ਮੈਨੂੰ ਪਤਾ ਤੇ ਮੇਰੇ ਰੱਬ ਨੂੰ ਪਤਾ ਹੈ ਠੀਕ ਹੈ ਨਾ ਜੇ ਮੈਂ ਸਟੇਜ ਤੇ ਜਾ ਕੇ ਲੱਤਾਂ ਮਾਰਦੀ ਪਈਆਂ ਇਟ ਮੀਨਸ ਕਿ ਮੈਂ ਸਹੀ ਕਰ ਰਹੀ ਮੈਂ ਕੁਝ ਗਲਤ ਨਹੀਂ ਦੁਨੀਆ ਦੇ ਸਾਹਮਣੇ ਕਰ ਰਹੀ ਆ ਜੋ ਕਰ ਰਹੀ ਆ ਅੱਛਾ ਇੱਕ ਹਾਸਾ ਵੀ ਵਾਪਰਿਆ ਸੀ ਪਹਿਲਾਂ ਵੀ ਇੱਕ ਮਹਿਲਾ ਕਲਾਕਾਰ ਦੇ ਨਾਲ ਜਦੋਂ ਹਾਂਜੀ ਗੋਲੀ ਵਾਲਾ ਹਾਸਾ ਵਾਪਰਿਆ ਸੀ ਨਾ ਹਾਂ ਜਦੋਂ ਵੀ ਸਕੇ ਉਹ ਨਹੀਂ ਇਹਦੇ ਵਿੱਚ ਗਲਤੀ ਸਿਰਫ ਆਰਗੇਨਾਈਜ਼ਰਾਂ ਦੀ ਹੈ ਜੀ ਕਿਉਂ ਕਿ ਕਿਉਂਕਿ ਇਹ ਪਹਿਲਾਂ ਇਹ ਪਤਾ ਕੀ ਕਹਿੰਦੇ ਨੇ ਉਹ ਪਾਰਟੀ ਖੁਸ਼ ਹੋਣੀ ਚਾਹੀਦੀ ਆ ਪਾਰਟੀ ਖੁਸ਼ ਹੋਣੀ ਚਾਹੀਦੀ ਆ ਇਹ ਚੀਜ਼ਾਂ ਇਹ ਕਹਿੰਦੇ ਨੇ ਕਿ ਪਾਰਟੀ ਖੁਸ਼ ਹੋਣੀ ਚਾਹੀਦੀ ਐਸੇ ਚਲੋ ਠੀਕ ਹੈ ਕਈ ਲੋਕ ਬਹੁਤ ਚੰਗੇ ਹੁੰਦੇ ਨੇ ਬਹੁਤ ਵਧੀਆ ਹਨਾ ਕਈ ਲੋਕ ਸਾਨੂੰ ਕਹਿੰਦੇ ਵੀ ਨੇ ਹੁਣ ਜਿਵੇਂ ਹੀਰਾ ਇੰਟਰਨੈਸ਼ਨਲ ਜੱਗੀ ਆ ਜੱਗੀ ਅਮਰਗੜੀਆ ਉਹ ਸਾਨੂੰ ਕਹਿੰਦਾ ਕਿ ਤੁਸੀਂ ਉਹਨਾ ਆਡੀਅנס ਵਾਲੇ ਨਹੀਂ ਦੇਖਣਾ ਜੀ ਤੁਸੀਂ ਪਰਫਾਰਮ ਕਰਨੀ ਆ ਸਿਰਫ ਤੁਸੀਂ ਪਰਫਾਰਮ ਕਰਨੀ ਆ ਤੁਸੀਂ ਆਡੀਅנס ਸਾਨੂੰ ਆਡੀਅנס ਨਾਲ ਮਤਲਬ ਨਹੀਂ ਆ ਤੁਸੀਂ ਪਰਫਾਰਮ ਕਰਨੀ ਆ ਠੀਕ ਹੈ ਉਹ ਵੈਲ ਮੈਂ ਤੇ ਬਾਕੀਆਂ ਨੂੰ ਇਹ ਹੁੰਦਾ ਕਿ ਸਾਨੂੰ ਇਨਾਮ ਮਿਲ ਜੇ ਇਨਾਮ ਮਿਲ ਜੇ ਬਸ ਕੁੜੀਆਂ ਦੇ ਸਿਰ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਕੀ ਹੁੰਦਾ ਵੈਸੇ ਸਰਕਾਰ ਸਰਕਾਰ ਅੱਛਾ ਪੁਲਿਸ ਸਰਕਾਰ ਨੂੰ ਪੁਲਿਸ ਨੂੰ ਇਹੀ ਕਹੂੰਗੀ ਕਿ ਭਾਈ ਤੁਸੀਂ ਜਿਹੜੀ ਮੇਰੀ ਮੇਰਾ ਖੋਦ ਦਾ ਪਰਸਨਲ ਮਾਮਲਾ ਵਾ ਏ ਤੇ ਮੈਂ ਆਪਦੀ ਜਿਹੜੀ ਮੇਰੀ ਸੈਲਫ ਰਿਸਪੈਕਟ ਆ ਉਹ ਵਾਪਸ ਚਾਹਨੀ ਆ ਉਸ ਬੰਦੇ ਤੇ ਮੈਂ ਕੇਸ ਕਰਨਾ ਮਾਨ ਹਾਲੀ ਦਾ ਚਾਹੇ ਕਿੰਨਾ ਟਾਈਮ ਵੀ ਚੱਲੇ ਮੈਂ ਉਹ ਚੱਲਣ ਲਈ ਤਿਆਰ ਆ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਜਾਰੀ ਕੀਤੀ ਗਈ ਆ ਉਹ ਉਹਨਾਂ ਵੱਲੋਂ ਜਾਰੀ ਕੀਤੀ ਗਈ ਆ ਉਹ ਉਹ ਮੈਨੂੰ ਜਿਹੜਾ ਬੰਦੇ ਨੇ ਸਪான்ਸਰ ਕੀਤਾ ਸੀ ਲਾਢੀ ਗਿੱਲ ਨੇ ਭੇਜੀ ਆ ਮੇਰੇ ਮੈਨੇਜਰ ਨੂੰ ਮੈਨੇਜਰ ਨੇ ਭੇਜੀ ਆ ਮੈਨੂੰ ਮੈਂ ਫਿਰ ਆਪਦੇ ਸਟੇਟਸ ਤੇ ਪਾਈ ਆ ਤੇ ਸਟੇਟਸ ਤੇ ਮੈਂ ਲਿਖ ਕੇ ਪਾਇਆ ਸੀ ਕਿ ਇੱਜ਼ਤ ਕਰੋਗੇ ਤੱਕਰਾਓਗੇ ਨਹੀਂ ਤੇ ਗਾਲ੍ਹਾਂ ਹੀ ਸੁਣੂਗੇ ਤੇ ਹੁਣ ਪੁੱਛੋ ਕੰਪਲੇਨਟ ਕਰ ਦਿੱਤੀ ਕੀ ਇਹ ਤਾਂ ਅਸੀਂ ਹਾਂਜੀ ਮੈਂ ਸਮਰਾਲੇ ਕੰਪਲੇਨਟ ਕੀਤੀ ਹੋਈ ਆ ਹਾਂਜੀ ਹਾਂਜੀ ਚਲੋ ਉਹ ਵੀਡੀਓ ਜਿਹੜੀ ਵਾਇਰਲ ਹੋਈ ਆ ਵੀਡੀਓ ਦਾ ਪਤਾ ਲੱਗਿਆ ਵੀਡੀਓ ਨੂੰ ਵੈਰੀਫਾਈ ਕਰਨ ਤੋਂ ਬਾਅਦ ਜੈ ਜੀ ਵੀ ਕਾਰਵਾਈ ਹੋਊਗੀ ਉਸ ਦੀ ਹੋਗੀ ਪ੍ਰਕਾਸ਼ਤ ਤੁਹਾਨੂੰ ਦਿੱਤੀ ਗਈ ਆ ਉਸ ਢੰਗ ਤੱਕ ਅਜੇ ਤੱਕ ਕੋਈ ਵੀ ਫਰਿਆਦੀ ਬੰਦਾ ਜਿਹੜਾ ਪਹੁੰਚ ਨਹੀਂ ਜੀ ਨੂੰ ਕਿਹਾ ਗਿਆ ਵੀ ਸਮਰਾਲੇ ਐਫ ਆਈ ਆਰ ਰਾਤ ਦਿੱਤੀ ਗਈ ਜੀ ਨਹੀਂ ਮੈਂ ਇੱਥੇ ਸੀਗਾ ਮੈਂ ਜਾ ਕੇ ਵੀ ਆਇਆ ਹਾਂ ਉੱਥੇ ਮੌਕੇ ਤੇ ਕੋਈ ਗਲਵਾਟ ਨਹੀਂ ਸੀਗੀ ਇਦਾਂ ਦੇ ਮਾਮਲੇ ਵਿੱਚ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਸ਼ਰਿਆਮ ਵੀ ਉਹਨਾਂ ਨੂੰ ਬੋਲ ਰਹੀ ਹੈ ਲੇੜੀ ਨਾਲ ਬਤਮੀ ਜੀ ਕਰਦੇ ਨਜ਼ਰ ਆ ਰਹੇ ਨੇ ਕਾਂਚੇ ਦੇ ਗਲਾਸ ਵੀ ਉਹਨੇ ਮਾਰੇ ਨੇ ਪੈਰਾਂ 'ਚ ਉਹ ਜਿਹੜਾ ਸ਼ਾਖਿਆ ਉਹਦੇ ਤੇ ਬਣਦੀ ਕਾਰਵਾਈ ਹੋਊਗੀ ਕੀ ਹੁੰਦੀ ਹੈ ਅਸਰ ਬਿਲਕੁਲ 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 ਹੋਊਗੀ ਦੇਖੋ ਜੋ ਵੀਡੀਓ ਨੂੰ ਪਹਿਲਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਜਾਂ ਕੋਈ ਕੰਪਲੇਨੈਂਟ ਸਾਡੇ ਕੋਲ ਆ ਜਾਂਦਾ ਹੈ ਉਹਦੇ ਮੁਤਾਬਕ ਦਸਨ ਮੁਤਾਬਕ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ ਜੋ ਵੀ ਕਾਰਵਾਈ ਹੋਊਗੀ ਉਹਸ਼ ਹੋਊਗੀ ਕੋਈ ਬੰਦਾ ਬਖਸ਼ਿਆ ਨਹੀਂ ਜਾਊਗਾ ਇਹ ਇਹ ਵੀ ਦੱਸਿਆ ਜਾ ਰਿਹਾ ਵੀ ਜਿਹੜਾ ਉਹ ਸ਼ਾਖਸ਼ਾ ਜੀ ਨੇ ਬਤਮੀਜ਼ੀ ਕੀਤੀ ਹੈ ਕੋਈ ਡੀਐਸਪੀ ਜਾਂ ਡੀਸੀ ਵਾ ਕੋਈ ਰੀਡਰ ਜਾਂ ਗਨਮੈਨ ਵਗੈਰਾ ਵੀ ਕੁਝ ਇਫਦਾ ਦੀ ਜਾਣਕਾਰੀ ਆਈ ਹੈ ਉਸ ਇਹ ਪਤਾ ਲੱਗਿਆ ਸੀ ਵੀ ਕੋਈ ਅਮਪਲਾਈ ਹੈਗਾ ਉਹ ਇਹ ਨਹੀਂ ਪਤਾ ਕਿਹੜੇ ਨੈਸ਼ਨ ਵਿੱਚ ਪਿੰਗ ਉਹ ਰਵਲਬਰ ਦੀ ਇੱਕ ਗੱਲ ਕਹੀ ਜਾ ਰਹੀ ਹੈ ਵੀ ਉਹਨੇ ਪ੍ਰਾਈਵੇਟ ਆਪਣਾ ਰਵਲਬਰ ਵੀ ਨਾਲ ਰੱਖਿਆ ਸੀ ਜਦਕਿ ਹਦਾਇਤਾਂ ਅਨੁਸਾਰ ਜਿਹੜੇ ਚੋਣ ਕਮਿਸ਼ਨ ਦੇ ਵੱਲੋਂ ਹਦਾਇਤਾਂ ਨੇ ਕਿ ਜਮ੍ਹਾਂ ਕੀਤਾ ਜਾਵੇ ਅਸਲਾ ਉਹ ਅਸਲਾ ਲੈ ਕੇ ਕਿਵੇਂ ਨਾਲ ਚੱਲ ਸਕਦਾ ਵਾ ਮੁਲਾਜ਼ਮ ਕਰਕੇ ਉਹ ਨਾਲ ਰੱਖ ਰਿਹਾ ਸੀ ਉਹ ਵੀ ਵੈਰੀਫਾਈ ਕੀਤਾ ਜਾ ਸਕਦਾ ਲੇਕਿਨ ਉਸ ਸਮੇਂ ਕੋਈ ਇਦਾਂ ਦੀ ਗੱਲ ਨਹੀਂ ਹੈ ਨਾ ਨੋਟਸ ਦੇ ਵਿੱਚ ਆਈ ਵੀ ਕੋਈ ਰਵਲਬਰ ਵਗੈਰਾ ਸੀ ਮਾਫੀ ਦਰਵੇ ਦਿੱਤੀ ਜਾਊਗੀ ਬਿਲਕੁਲ ਜੀ ਬਿਲਕੁਲ 100% ਬਖਸ਼ਿਆ ਨਹੀਂ ਜਾਣਗੇ ਜੇ ਜੇਸ ਬੰਦੇ ਨੇ ਕੋਈ ਗਲਤੀ ਕੀਤੀ ਉਹ ਬਖਸ਼ਿਆ ਨਹੀਂ ਜਾਊਗਾ ਉਹ ਤੁਹਾਡੇ ਚੈਨਲ ਰਾਹੀਂ ਆਪਣੇ ਆਪ ਹੀ ਪਤਾ ਲੱਗ ਜਾਊਗਾ ਵੀ ਵਾਕਿਆ ਉੱਤੇ ਕੋਈ ਕਾਰਵਾਈ ਹੋਈ